ਮੇਰੀਆਂ ਰੀਝਾਂ ਬਹੁਤ ਸੀਗੀਆਂ। ਮੈਨੂੰ ਕਹਿੰਦਾ ਸੀ ਮੰਮੀ ਆਪਾਂ ਐ ਕਰਾਂਗੇ, ਜੋ ਕਰਾਂਗੇ, ਤੂੰ ਮੇਰੇ ਸਿਰ ਤੇ ਬਹਿ ਕੇ ਐਸ਼ ਕਰਨੀ ਆ, ਕੋਈ ਗੱਲ ਨਹੀਂ। ਕਹਿੰਦਾ ਘਬਰਾਉਣੀ ਬਸ, ਮਹਾਰਾਜ ਨੇ ਬਹੁਤ ਕੁਝ ਦੇਤਾ ਮੈਨੂੰ।
ਪੁੱਤਰ ਵਿਆਹਣਾ ਸੀਗਾ ਜੀ ਤੁਹਾਡੇ?
ਪੁੱਤਰ ਵੀ ਆਉਣਾ ਸੀ ਮੈਂ, ਇਹ ਤਾਂ ਕੋਈ ਲਾਡ ਚਾਅ ਕੀਤੇ ਪੂਰੇ ਨਹੀਂ ਹੋਏ ਮੇਰੇ। ਆਏ ਆਏ ਆਏ।
ਕਿਸ ਤਰ੍ਹਾਂ ਦੀਆਂ ਰੀਝਾਂ ਸੀ ਤੁਹਾਡੀਆਂ ਵੀ ਭਰਤੀ ਹੋ ਕੇ ਵੀ ਘਰ ਦੇ ਹਾਲਾਤ ਵੀ ਸੁਧਾਰੇਗਾ?
ਘਰ ਦੇ ਹਾਲਾਤ ਮੈਨੂੰ ਸ਼ੌਕ ਸੀਗਾ, ਕਹਿੰਦਾ ਸੁਧਾਰੂੰਗਾ ਮੈਂ ਮੰਮੀ। ਗਰੀਬੀ ਤਾਂ ਸਾਡੀ ਨਿਕਲੀ ਨਹੀਂ, ਜੋ ਆ ਗਿਆ ਏ। ਆਏ ਪਹਿਲਾਂ ਪਿਓ ਪੂਰਾ ਹੋ ਗਿਆ, ਮੁੜ ਕੇ ਗਿਆ ਇਹ ਹੋ ਗਿਆ।
ਮੇਰਾ ਕਰਨਦੀਪ ਸਿੰਘ, ਮੇਰੇ ਬ੍ਰਦਰ।
ਇਹ ਬ੍ਰਦਰ ਸੀਗਾ ਤੁਹਾਡਾ?
ਹਾਂਜੀ, ਵੱਡਾ ਭਰਾ ਸੀ।
ਹਾਂ, ਕਿੱਥੇ ਕਦੋਂ ਭਰਤੀ ਹੋਇਆ ਸੀ?
ਤੇ ਜੀ ਇਹ 2025 'ਚ ਭਰਤੀ ਹੋਇਆ ਸੀ। 26 ਅਪ੍ਰੈਲ ਨੂੰ ਅਸੀਂ ਇਹਨੂੰ ਟ੍ਰੇਨ ਚੜ੍ਹਾ ਕੇ ਆਏ। 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ।
ਅੱਛਾ।
ਤੇ ਕੁੱਲ ਮੇਰੇ ਹਿਸਾਬ 6.5 ਮਹੀਨੇ ਨੂੰ ਹੋਏ ਸੀ ਤੇ ਟ੍ਰੇਨਿੰਗ ਦੇ ਵਿੱਚ 12 ਦਸੰਬਰ ਨੂੰ ਇਹਨੇ ਆਉਣਾ ਸੀ ਪਿੰਡ ਵਾਪਸੀ, ਛੁੱਟੀ 'ਤੇ ਸੀ।
ਹੂੰ ਹੂੰ।
ਤੇ ਜੋ ਸਾਨੂੰ ਬੀਤੇ ਕੱਲ੍ਹ ਪਤਾ ਲੱਗਿਆ, 18 ਤਰੀਕ ਨੂੰ ਸੁਬਾਹ 8 ਵਜੇ ਪਤਾ ਲੱਗਿਆ ਜੀ। ਇਹ ਕਹਿੰਦੇ ਐਮਰਜੈਂਸੀ 'ਚ ਜੀ ICU 'ਚ ਲੈ ਕੇ ਗਏ ਹੋਏ ਜੀ। ਇਹਨੂੰ ਦੌੜਦੇ ਸਮੇਂ ਇਹਨੂੰ ਕੋਈ ਭੱਜਦੇ ਭੱਜਦੇ ਦੌੜਦੇ ਨੂੰ ਪਤਾ ਨੀ ਦਿਮਾਗ 'ਤੇ ਕੋਈ ਟੈਨਸ਼ਨ ਪਈ, ਦਿਲ ਦਾ ਦੌਰਾ ਪਿਆ, ਅਟੈਕ ਹੋਇਆ। ਇਹਨੂੰ ਹਸਪੀਟਲ ਐਮਰਜੈਂਸੀ ਲੈ ਗਏ। ਉੱਥੇ 10-15 ਮਿੰਟਾਂ ਬਾਅਦ ਜਦੋਂ ਗੱਲ ਸਾਡੇ ਨਾਲ ਕੀਤੀ, 10-15 ਮਿੰਟਾਂ ਬਾਅਦ ਫੋਨ ਲਾਤਾ ਜੀ, ਜੀ ਇਹਦੀ ਮ੍ਰਿਤੂ ਹੋ ਗਈ। 18 ਤਰੀਕ ਨੂੰ ਬੀਤੇ ਕੱਲ੍ਹ ਹੀ ਹੋਈ ਸੀ ਮ੍ਰਿਤੂ ਇਹਦੀ।
ਠੀਕ। ਹੁਣ ਘਰੇ ਡੈੱਡ ਬੋਡੀ ਆਈ ਹੁਣ?
ਡੈੱਡ ਬੋਡੀ ਕੱਲ੍ਹ ਰਾਤੀ 10 ਵਜੇ ਆਈ ਜੀ, 10:30 ਵਜੇ। ਜੋ ਅਸੀਂ ਅੰਮ੍ਰਿਤਸਰ ਤੋਂ ਮੇਰੇ ਨਾਲ ਦੇ ਬ੍ਰਦਰ ਲੈ ਕੇ ਆਏ ਜੀ, ਫੌਜੀ ਸਾਹਿਬ ਦੇ ਨਾਲ।
ਕਿਹੜੀ ਜਗ੍ਹਾ ਤੇ ਮੌਤ
ਮਾਦਰ ਜੀ ਰਾਮਗੜ੍ਹ ਰਾਂਚੀ 'ਚ, ਝਾਰਖੰਡ ਦੇ ਸਟੇਟ 'ਚ।
ਹੋਈ? ਝਾਰਖੰਡ।
ਹਾਂਜੀ।
ਕਾਹਦੀ ਇੱਥੇ ਟ੍ਰੇਨਿੰਗ ਸੀ?
ਇੱਥੇ ਅਗਨੀਵੀਰ ਦੀ ਆਰਮੀ ਦੀ ਟ੍ਰੇਨਿੰਗ ਚੱਲੀ ਜਾਂਦੀ ਜੀ ਇਹਨਾਂ ਦੀ।
ਟ੍ਰੇਨਿੰਗ ਚੱਲੀ, ਭਰਤੀ ਵੀ ਉਦੋਂ ਹੀ ਹੋਈ ਸੀ?
ਭਰਤੀ 2025 ਰਨਿੰਗ ਦੀ ਟ੍ਰੀਟਮੈਂਟ ਦੀ ਚੱਲੀ ਜਾਂਦੀ ਸੀ, ਰਨਿੰਗ ਕਰੀ ਜਾਂਦੇ ਸੀ ਹਜੇ ਤਾਂ ਆਪਦੀ।
ਇੱਥੇ ਜੁਆਇਨਿੰਗ ਸੀਗੀ ਇਹਨਾਂ ਦੀ?